ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਤੋਕੜਾਂ ਗੱਭਣਾਂ ਤੇ ਗੱਭਣਾਂ ਤਿਆਰ ਤੇ ਸੱਜਰਾਂ ਸੂਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9914460561।
ਠੀਕ ਹੈ ਜੀ। ਤੇ ਇੱਥੋਂ ਕਰੀਏ ਸ਼ੁਰੂਆਤ ਜੀ?
ਹਾਂਜੀ। ਜਿੱਧਰੋਂ ਮਰਜ਼ੀ ਕਰ ਲਓ।
ਠੀਕ ਹੈ, ਦੱਸਿਓ ਭਈਆ ਝੋਟੀ ਬਾਰੇ।
ਝੋਟੀ ਵੀਰ ਜੀ, ਇਹ ਮਤਲਬ ਆਪਣੇ ਦੱਸਣ ਦੀ ਲੋੜ ਹੀ ਨਹੀਂ ਆ। ਵੀਰ ਜਿਹੜੇ ਰੋਜ਼ ਵੇਂਦੇ ਵੀਡੀਓ ਨਾ, ਆਪੇ ਵੇਖ ਲੈਣੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹਦਾ ਪਹਿਲੇ ਸੂਏ ਦਾ ਰਿਕਾਰਡ 16 ਕਿਲੋ ਦਾ ਝੋਟੀ ਦਾ। ਤੇ ਹਲੇ ਦੰਦਾਂ 'ਚ ਝੋਟੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਦੂਜੇ ਸੂਏ ਲਈ ਹੁਣ ਮਤਲਬ ਤਿਆਰ ਆ ਤੇ ਹਫਤਾ ਹਲੇ ਖੜਦੀ ਆ। ਬਾਕੀ ਬਾਹਰ ਕੱਢ ਕੇ ਦਿਖਾਉਣੇ ਆ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ।
ਆਪੇ ਵੇਖ ਲੈਣੀ ਵੀ ਉੱਚੀ ਲੰਮੀ ਕਿੰਨੀ ਆ, ਆਪੇ ਹਿਸਾਬ ਲਾ ਲੈਣਾ। ਤੇ ਥਣ ਚੱਡਾ ਵੇਖੋ, ਥਣ ਥਣ ਕਿੱਥੇ ਕਿੱਥੇ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, 16 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਵਾ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣ ਭਾਂਡਾ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਇਹ ਕਿੰਨਾ ਟਾਈਮ ਲੱਗ ਭਾਜੀ ਅਜੇ?
ਇਹ ਹਫਤਾ ਦੇ ਵੀਰ ਜੀ ਲੈ ਜਾਣਾ ਨੇ।
ਠੀਕ ਹੈ, ਠੀਕ ਹੈ। ਲਓ ਜੀ, ਹਫਤਾ ਅਜੇ ਖੜਦੀ ਜੇ।
ਹਾਂ, ਬਾਕੀ ਝੋਟੀ ਗਾਵਾਂ ਵਾਂਗੂ ਬਣਨੀ ਆ।
ਬਾਕੀ ਚੈੱਕ ਕਰ ਸਕਦੇ ਜੇ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਗਈ ਹੈ ਨਾ, ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਕਰਮ ਵਾਲੀ ਨੇ ਚੰਗਾ ਬਣਾ ਜਾਣਾ ਵਾ।
ਉੱਚੀ ਲੰਮੀ ਵੇਖੋ ਕਿੰਨੀ ਹੈ ਝੋਟੀ, ਬੇਲ ਬੂਲ ਵੇਖੋ ਤੇ ਥਣ ਦਿਖਾਓ ਝੋਟੀ ਨੂੰ ਕਿਹੜੇ ਕੁਆਲਿਟੀ ਦਾ ਲੱਗਾ ਆ। ਇੱਧਰ ਵੇਖੋ, ਵਿਰਲਾਂ ਮੁਰਲਾਂ ਵੇਖੋ ਇਹਨੂੰ ਪਰਾਂ ਨੂੰ
ਚੈੱਕ ਕਰ ਸਕਦੇ ਤੇ ਐਨ ਗਿੱਠ ਗਿੱਠ ਦੇ ਥਣ ਕੱਢ ਜਾਣਾ ਕਰਮ ਵਾਲੀ ਨੇ ਜਿੱਦਣ ਫੁੱਲ ਤਿਆਰ ਹੋ ਗਈ।
ਪਰਾਂ ਨੂੰ ਕਰ। ਵੇਖੋ, ਚਾਰ ਚੁਫੇਰੋਂ ਵਿਰਲ ਇੱਕੋ ਜਿਹੀ ਆ।
ਹਾਂਜੀ ਹਾਂਜੀ।
ਇੱਥੇ ਰੱਖਿਓ ਮਾੜੀ।
ਲਓ ਚੈੱਕ ਕਰ ਸਕਦੇ ਜੀ ਫਿਰ ਤੇ ਚੱਡੀ ਜਿਹੜੀਆਂ ਵੀ ਸਫਾਈਆਂ ਸਫਾਈਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ।
ਤੇ ਐਡੜੀ ਮੋਟੀ ਤਿੱਪਣੇ ਦਾ ਰੂੰ ਵਰਗੀ ਪੋਲੀ।
ਠੀਕ ਹੈ, ਤੇ ਨਾਲਾਂ ਨੂਲਾਂ ਵੀ ਹਵਾਨੇ ਦੀ ਚਲੋ ਚੰਗੀ ਆ ਗਈ।
ਹਾਂਜੀ, ਤੇ ਦੁੱਧ ਐਰਕਾ ਚਲੋ ਅੱਗੋਂ ਵੀਰਾਂ ਦੀ ਸੇਵਾ, ਮੰਨ ਲਓ 17 18 ਕਿਲੋ ਝੋਟੀ ਨੇ ਦੁੱਧ ਦੇਣਾ ਆ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਹਾਂ, 16 ਕਿਲੋ ਪਹਿਲਾਂ ਦਾ ਰਿਕਾਰਡ ਆ। ਤੇ ਬਾਕੀ ਵੇਖ ਲਓ, ਸਾਡੇ ਕਹਿਣ ਦੀ ਗੱਲ ਨਹੀਂ, ਸਾਂਭਣ ਵੱਲੋਂ ਕਿਸੇ ਨੇ ਕਸਰ ਨਹੀਂ ਛੱਡੀ।
ਬਿਲਕੁਲ ਸਹੀ ਗੱਲ ਹੈ ਜੀ।
ਤੇ ਨਸਲ ਕੁਆਲਿਟੀ ਵੇਖ ਲਓ ਝੋਟੀ ਦੀ, ਸਿੰਗ ਸਿਰ ਦੀ ਸਾਰੇ ਬੰਨਿਓ ਚੰਗੀ ਆ ਤਾਂ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਠੀਕ ਹੈ ਜੀ, ਹੈ ਵੀ ਦੰਦਾਂ ਦੇ ਵਿੱਚ ਹੈ ਜੀ।
ਤੇ ਹੈ ਵੀ ਦੰਦਾਂ 'ਚ। ਹਾਂ, ਕਰ ਲਓ। ਹਾਂਜੀ।
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਵੀਰ ਜੀ, ਝੋਟੀਆਂ ਇਹੋ ਜਿਹੀਆਂ ਤਾਂ ਪਹਿਲਾਂ ਆਪਾਂ ਡੇਢ ਪੌਣੇ ਦੋ ਦੋ ਦੀਆਂ ਵੇਚੀਆਂ ਇਹੋ ਜਿਹੀਆਂ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਡੇਢ ਦੇ ਦਈਏ? ਡੇਢ ਦੀ
ਨਹੀਂ, ਜਾਇਜ਼ ਜਿਹਾ ਕਰੀਏ।
ਦੱਸ ਦੋ ਜਿੰਨਾ ਤੁਸੀਂ ਕਹਿੰਦੇ, ਬਿਲਕੁਲ ਜਾਇਜ਼ ਹੀ ਦਵਾਂਗੇ।
ਨਹੀਂ, ਦੱਸ ਦੋ ਹਾਂ ਨਾ ਜਿੱਥੇ ਛੱਡ ਹੀ ਦੇਣੀ ਏ।
ਇੱਕ 30 ਦੀ ਦੇ ਦਈਏ।
ਹੋਰ ਕਰ ਦਈਏ ਮਾਨਤਾਨ।
ਕਿੰਨਾ ਕਰ ਦਈਏ ਦੱਸੋ? ਦੱਸੋ ਤੁਸੀਂ ਜਿੰਨਾ ਕਹਿੰਦੇ ਨਾ ਕਰਨਾ, ਆਪਾਂ ਜਾਇਜ਼ ਬਿਲਕੁਲ ਦੇਣੀ ਹੈ।
10 ਡਾ ਦਈਏ।
10 ਡਾ ਦਈਏ, ਹੋਰ ਡਾ ਦਈਏ।
ਕਿੰਨੇ?
ਪੰਜ ਹੋਰ ਡਾ ਦਈਏ, ਇੱਕ 15 ਦੇ ਦਈਏ।
ਇੱਕ 15 ਦੀ।
3000 ਹੋਰ ਛੋੜ, ਇੱਕ 12 ਚੋਂ 200 ਰੁਪਇਆ ਛੋੜ ਕਰ ਦਾਂਗੇ।
ਠੀਕ ਹੈ, ਲਓ ਜੀ, 1 ਲੱਖ 12 ਹਜ਼ਾਰ ਦੀ।
ਠੀਕ ਹੈ, ਬਾਕੀ ਵੇਖ ਲਓ ਝੋਟੀ ਸਾਂਭੀ ਪਲੀ, ਉੱਚੀ ਲੰਮੀ, ਕਿਸੇ ਗੱਲੋਂ ਕਮੀ ਨਹੀਂ ਹੈਗੀ।
ਬਾਕੀ ਕੋਈ ਸ਼ੱਕ ਨਹੀਂ ਹੈ ਕਿ ਵੀਰ ਭਰਾ ਸਾਂਭਣ ਵਾਲਾ ਲੈ ਜਾਓ ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਤੇ ਜਿੱਦਾਂ ਤੇ ਸ਼ਾਹੀ ਵੇਖੋ ਝੋਟੀ ਦੀ।
ਹਾਂਜੀ ਹਾਂਜੀ, ਹੈ ਜੈਡ ਬਲੈਕ।
ਹਾਂ, ਆਪਾਂ ਤਾਂ ਇਧਰੋਂ ਲਈਏ, ਝੋਟੀ ਹਰਿਆਣੇ ਦੀ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਬਾਕੀ ਉਧਰ ਦੀ ਝੋਟੀ ਆ ਤੇ ਤੁਹਾਨੂੰ ਪਤਾ ਉਧਰ ਦੇ ਪਸ਼ੂ ਜਿਹੜੇ ਦੁੱਧ ਨੂੰ ਬਹੁਤ ਹੀ ਜ਼ਿਆਦਾ ਚੰਗੇ ਨਿਕਲਦੇ ਆ। ਤੇ ਆ ਜਾਓ ਹੁਣ ਨੀਲੀ ਬੂਰੀ ਦਿਖਾਉਂਦੇ ਆਪਾਂ।
ਇਹ ਵੀ ਤੁਹਾਨੂੰ ਤੋਹਫਾ ਹੀ ਦਿਖਾਉਣਾ ਆ।
ਇਹ ਕਿਵੇਂ ਭਾਜੀ?
ਨੀਲੀ ਬੂਰੀ ਆ, ਪਹਿਲਾ ਸੂਆ ਸੂਣੀ ਆ, ਇਹ ਵੀ ਹਫਤਾ ਖੜਦੀ ਜੇ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਵੇਖੋ ਸਿੰਗ ਸਿਰ ਇਹਦਾ ਵੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਇਹ ਵੀ ਪਹਿਲਾ ਹੀ ਸੂਆ ਸੂਗੀ ਲਗਭਗ।
ਹਾਂ, ਤੇ ਸਾਫ ਵੇਖੋ ਝੋਟੀ,
ਠੀਕ ਹੈ ਠੀਕ ਹੈ। ਇਹ ਕਿੰਨਾ ਟਾਈਮ ਖੜਦੀ ਹੈ ਜੀ?
ਇਹ ਵੀ ਹਫਤਾ ਲੈ ਜੂਗੀ।
ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ ਇਹ ਵੀ ਟਾਈਮ ਅਜੇ ਖੜਦੀ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਦੇ ਕਾਫੀ ਆ, ਚੈੱਕ ਕਰ ਸਕਦੇ ਤੁਸੀਂ। ਬਾਕੀ ਨਿਸ਼ਾਨੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਆ, ਸੂਲ ਤੱਕ ਹੀ ਨਿਸ਼ਾਨੀ ਆ ਗਈ ਆ।
ਘੁਮਾ ਲਿਓ। ਚੁੱਕੀ ਮੜਾ
ਪਿਓਰ ਨੀਲੀ ਤੇ ਬੂਰੀ।
ਥੱਲੇ ਥੱਲੇ।
ਲਓ ਜੀ, ਕੱਦ ਕਾਠ ਦੀ ਵੀ ਚੰਗੀ ਆ।
ਹਾਂ, ਇੱਧਰ ਵੇਖੋ ਵੀਰ ਜੀ, ਥਣ ਕੱਢੀ।
ਲਓ ਜੀ, ਚੈੱਕ ਕਰ ਸਕਦੇ ਜੀ ਲਾਗੇ ਤੋਂ ਤੁਸੀਂ, ਇਹਦੀ ਵੀ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ।
ਵੇਖੋ, ਬਹੁਤੀ ਜ਼ਿਆਦੀਆਂ ਸਫਾਈਆਂ ਤੇ ਇੱਧਰ ਪੂਛ ਵੇਖੋ, ਐਦਾਂ ਮਰੋੜ ਮਰੋੜ ਕੇ ਵੇਂਦੇ ਨਾ, ਵੇਖੋ
ਠੀਕ ਹੈ ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਐਨ ਮੁੱਢ ਤੱਕ ਹੀ ਕੱਟੀ ਹੋਊਗੀ।
ਐ ਬਹੁਤੀ ਮਲੈਣ ਆ, ਬਰੀਕ ਪਿੰਡੇ ਦੀ ਵੇਖੋ ਝੋਟੀ ਇਦਾਂ ਕਾਗਜ਼ ਵਰਗੀ ਆ।
ਠੀਕ ਹੈ ਠੀਕ ਹੈ ਜੀ।
ਦੁੱਧ ਝੋਟੀ 12 ਕਿਲੋ ਪਹਿਲਾਂ ਦੇ ਦੂ। ਬਾਕੀ ਨਸਲ ਬੜੀ ਵੇਖੋ, ਸਾਰੀਆਂ ਨਿਸ਼ਾਨੀਆਂ ਆ, ਬੂਰੀ ਨੀਲੀ ਆ, ਅੱਖ ਉੱਖ ਸਾਰਾ ਕੁਝ ਦਿਖਾ ਦਿਓ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਦਾ ਅੱਖ ਵੀ ਮਣਕੀ ਆ ਗਈ ਹੈ ਜੀ।
ਹਾਂ, ਆ ਪੈਰ ਵੀ ਸਾਰੇ ਵੇਲੋ, ਨਿਸ਼ਾਨੀਆਂ ਸਾਰੀਆਂ ਪੈਰਾਂ ਦੀਆਂ ਵੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਬਿਲਕੁਲ ਜਾਇਜ਼ ਕਰਨਾ, ਝੋਟੀ ਭਾਵੇਂ ਲੱਖ ਦੀ, ਇੱਕ ਪੰਜ ਦੀ, ਜਿੰਨੇ ਦੀ ਮਰਜ਼ੀ ਦੇ ਦਈਏ।
ਇਹਦਾ ਮੁੱਲ ਭਾਜੀ ਫਿਰ? ਹਾਂਜੀ ਹਾਂਜੀ।
95,000 ਦੀ ਦੇ ਦਈਏ?
ਇਹ ਵੀ ਹਾਂ ਨਹੀਂ ਕਰ ਦਈਏ।
ਹਾਂ ਨਾ ਕਰ ਦਈਏ, ਪੂਰੇ 90 ਦੀ ਦੇ ਦਈਏ।
ਹਾਂਜੀ। 90 ਦੀ, 88 ਦੀ।
ਉਹ ਚੋਂ ਵੀ 2000 ਛੋੜ, 88,000 ਚੋਂ 200 ਰੁਪਇਆ ਛੱਡ ਦਾਂਗੇ।
ਠੀਕ ਹੈ। ਲਓ ਜੀ, 88,000 ਚ 200 ਰੁਪਈਆ ਛੋੜ।
ਹਾਂਜੀ, ਬਾਕੀ ਇੱਥੇ ਆਣ ਕੇ ਕੋਈ ਸਿਰ ਤੇ ਆਣ ਕੇ ਵੇਖੇ ਮਈਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਸਿੰਗ ਸਿਰ ਦੇ ਸਾਰੇ ਬੰਨੇ ਸਫਾਈਆਂ ਬੜੀਆਂ ਕੱਟੀ ਦੀਆਂ।
ਲਓ ਜੀ, ਨੀਲੀ ਤੇ ਪੂਰੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਆ ਜਾਓ ਬਈ ਹੁਣ ਤੀਜੇ ਨੰਬਰ ਤੇ ਆ।
ਹਾਂ,
ਕਿਵੇਂ ਝੋਟੀ ਭਾਜੀ?
ਇਹ ਵੀ ਝੋਟੀ ਸੂਈ ਜੇ,
ਅੱਛਾ ਜੀ,
ਇਹ ਵੀ ਵੀਰ ਜੀ ਪਹਿਲਾ ਸੂਆ ਸੂਈ ਆ। ਇਹਦੇ ਕੋਲ 10 ਕਿਲੋ ਦੁੱਧ ਮਿਲਣ ਵਾਲਾ, ਕਹਿਣ ਵਾਲਾ ਨਹੀਂ ਹੋਊਗਾ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਬਹੁਤ ਚੰਗੀ ਝੋਟੀ, ਇਹ ਵੀ ਸਾਫ ਸੁਥਰੀ ਵੇਖੋ, ਠੰਡੀ ਸੀਲ ਆ।
ਲਓ ਜੀ, 10 ਲੀਟਰ ਇਹ ਕੋ ਵੀ ਦੁੱਧ ਤਿਆਰ ਆ। ਇਹਦੇ ਪਿੱਛੇ ਜਵਾਕ?
ਕੱਟਾ ਜੇ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਤੇ 10 ਲੀਟਰ ਦੁੱਧ ਜਿਹੜਾ ਬਿਲਕੁਲ ਇੱਥੋਂ ਤਿਆਰ ਹੈ ਵੀ ਸਿੰਗਲ ਹੱਡੀ। ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਲਓ ਜੀ, ਕਰੋ ਜੀ ਫੇਸ ਕੁਆਲਿਟੀ ਚੈੱਕ, ਇਹ ਵੀ ਜੈਡ ਬਲੈਕ ਆ ਗਈ। ਇਹ ਵੀ ਐਨ ਕੱਲਾ ਕੱਲਾ ਜਮਾਂ ਨੁਕਰਾਂ ਦੇ ਲੱਗਾ ਪਿਆ ਵਾ।
ਇੱਧਰ ਵੇਖੋ, ਇਹ ਵੀ ਐ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ।
ਐ ਦਿਖਾ ਲਓ ਪਹਿਲਾਂ, ਐ ਨੂੰ ਕਰਦੇ ਆ, ਇੱਧਰ ਦਿਖਾਓ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਜੇ ਚੱਡੇ ਦੀਆਂ ਇਹਦੀਆਂ ਵੀ ਸੋਨਾ ਵੇਖੋ।
ਬਹੁਤ ਜ਼ਿਆਦਾ ਸਾਫ ਹੈ, ਚਵਾਈ ਚੂਈ ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਠੰਡੀ ਆ, ਭਾਵੇਂ ਦੋਵਾਂ ਬੰਨਿਆਂ ਥਾਣੀ ਬਹਿ ਕੇ ਚੋ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਯਾਰ?
ਹਾਂਜੀ, ਤੇ ਆਓ ਜੇ ਕੱਟਾ ਇਹਦਾ ਦਿਖਾ ਦਿਓ।
ਲਓ ਜੀ, ਆਹ ਵਾਲਾ ਮੇਲ ਕਾਫ ਜੀ ਅਜੇ ਬਿਲਕੁਲ ਹੀ ਕਾਲੀ ਲੋਈ ਆ ਜਵਾਕ ਦੀ। ਇਹ ਕਿੰਨਾ ਭਰੀ ਜਾਊ ਦੁੱਧ?
ਦੁੱਧ ਵੀਰ ਜੀ 10 ਕਿਲੋ ਹੋਣੀ ਹੈ ਤੇ ਮੈਲਾ ਮਾਰਨਾ ਇਹਨੇ।
ਅੱਛਾ ਜੀ।
ਤੇ ਦੁੱਧ 12 ਕਿਲੋ ਝੋਟੀ ਦੇ ਦੂਗੀ ਤੇ ਬਾਕੀ ਮੁੱਲ ਬਿਲਕੁਲ ਜਾਇਜ਼ ਦਾ ਵੀ ਕਰਨਾ ਹੈ।
ਠੀਕ ਹੈ, ਠੀਕ ਹੈ ਜੀ।
ਜਿੰਨਾ ਮਰਜ਼ੀ ਕਰ ਲਈਏ, ਸੇਮ ਹੀ ਦੇ ਦਾਂਗੇ। ਭਾਵੇਂ ਕੋਈ ਸੂਈ ਲੈ ਲੇ ਤੇ ਭਾਵੇਂ ਗੱਭਣ ਲੈ, 200 ਛੋੜ ਹੀ ਕਰਾਂਗੇ।
88 ਦੀ। ਠੀਕ ਹੈ। ਲਓ ਜੀ, 88,000 ਦੀ ਇਹ ਵੀ ਸੱਜਰ ਸੂਈ ਆ, ਜੇ ਕਿਸੇ ਦੇ ਗੱਭਣ ਵੀ ਜੋੜਾ ਜੇ ਕੋਲ ਜੇ।
ਹਾਂਜੀ, ਹਾਂ, ਜੇ ਉਹ ਜੋੜਾ ਲੈ ਲੂ ਫਿਰ ਮਾਨਤਾਨ ਕਰ ਦਾਂਗੇ।
ਠੀਕ ਹੈ। ਲਓ ਜੀ, ਜੇ ਕਿਸੇ ਵੀਰ ਕੋਲ ਜੋੜਾ ਹੀ ਫਿੱਟ ਹੁੰਦਾ।
ਹਾਂਜੀ, ਪਰ ਝੋਟੀਆਂ ਬੜੀਆਂ ਚੰਗੀਆਂ, ਭਾਵੇਂ ਕੋਈ ਗੱਭਣ 88 ਦੀ ਲੈ ਜਾਏ ਤੇ ਭਾਵੇਂ ਸੂਈ ਲੈ ਜਾਏ, ਦੋਵੇਂ ਪਹਿਲਣਾ ਪਲੂਣ ਕੱਟੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹੁਣ ਅੱਗੇ ਤੋਕੜ ਗੱਭਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਚੌਥੇ ਨੰਬਰ ਤੇ ਤੋਕੜ ਗੱਭਣ। ਇਹ ਕਿੰਨੇ ਟਾਈਮ ਦੀ ਜੇ?
ਇਹ ਵੀਰ ਜੀ 4 ਮਹੀਨਿਆਂ ਦੀ ਆ, ਉੱਤੇ ਦਿਨ ਹੋਣਗੇ, ਥੱਲੇ ਨਹੀਂ ਹੋਣਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਦੁੱਧ 7 ਲੀਟਰ ਜੇ ਇਹਦੇ ਕੋਲ।
ਅੱਛਾ ਜੀ।
ਹਾਂ,
ਲਓ ਜੀ, 4 ਮਹੀਨੇ ਦੀ ਚੈੱਕ ਪਾਸ ਤੇ 7 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਬਾਕੀ ਕੱਦ ਵਜਨ ਇਹਦਾ ਵੀ ਬਹੁਤ ਜ਼ਿਆਦਾ ਚੰਗਾ ਆ ਗਿਆ ਤੇ ਹੈ ਇਹ ਵੀ ਜੈਡ ਬਲੈਕ ਜੀ। ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਆ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਲਓ ਜੀ, ਫੇਸ ਕੁਆਲਿਟੀ ਦਾ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ, ਪਤਲੇ ਚੰਮ ਵਾਲੀ ਆ ਤੇ ਥਣ ਵੀ ਐ ਨੋਕ ਵਾਲਾ ਲੱਗਾ ਪਿਆ। ਨੋਕ ਵਾਲੇ ਥਣ ਦੀ ਤਾਂ ਚਵਾਈ ਬਹੁਤ ਜ਼ਿਆਦਾ ਪੋਲੀ ਹੁੰਦੀ ਆ।
ਚਵਾਈ ਇਹਦੀ ਬੜੀ ਜ਼ਿਆਦੀ ਵੀਰ ਜੀ।
ਠੀਕ ਹੈ ਜੀ।
ਹਾਂ, ਤੇ ਬਾਕੀ ਮਹੀਂ ਵੇਖ ਲਓ, ਇਹ ਵੀ ਨਸਲ ਕਿੰਨੀ ਮਹੀਂ ਦੀ, ਸਿਰ ਤੋਂ ਰੱਖ ਕੇ ਪੈਰਾਂ ਤੱਕ ਵੇਖ ਲਓ, ਕਾਲੀ ਬੰਬ ਆ ਮਹੀਂ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਇਹਦਾ ਵੀ ਬਹੁਤ ਹੀ ਚੰਗਾ।
ਆ ਪਿੰਡਾਂ ਦਾ ਇਦਾਂ ਨਾ ਮਾੜੀ ਜੀ ਸੋਟੀ ਮਾਰ ਦੋ ਕੋਈ ਛਿੱਲੀ ਜਾਂਦੀ ਆ, ਇੰਨੀ ਪਤਲੀ ਪਿੰਡੇ ਦੀ।
ਅੱਛਾ ਜੀ।
ਤੇ ਦੁੱਧ ਹੁਣ 7 ਕਿਲੋ ਆ ਤੇ ਮਿਲਦੀ ਵੀ ਪਹਾੜੇ ਦੇ ਚ, ਟੀਕਾ ਟੂਕਾ ਨਹੀਂ ਲਾਉਂਦੀ ਏ।
ਠੀਕ ਹੈ, ਠੀਕ ਹੈ। ਲਓ ਜੀ, ਤੇ ਸੱਜਰ ਦਾ ਕਿੰਨਾ ਕੀ ਰਿਕਾਰਡ?
ਤੇ ਸੱਜਰ ਵੀਰ ਜੀ ਉਹਦੇ 13-14 ਲੀਟਰ ਦੁੱਧ ਚੋਂਦੇ ਰਹੇ ਆ।
ਠੀਕ ਹੈ ਜੀ।
ਹਾਂਜੀ, ਤੇ 4 ਮਹੀਨਿਆਂ ਦੇ ਕੋਈ ਚੈੱਕ ਕਰਾ ਕੇ ਖੜੇ ਸਾਡੇ ਕੋਲ।
ਅੱਛਾ ਜੀ।
ਹਾਂਜੀ, ਤੇ ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼, 70 ਦੀ ਦੇ ਦਈਏ,
ਠੀਕ ਹੈ ਜੀ। ਇਹਦਾ ਮੁੱਲ ਫਿਰ? ਇਹ ਵੀ ਹਾਂ ਨਾ ਹੀ ਕਰ ਦਈਏ, ਹੋਰ ਕਰ ਦਈਏ।
65 ਦੀ ਦੇ ਦਈਏ, 62,000 ਦੀ ਦੇ ਦਈਏ।
62 ਦੀ ਪੂਰੇ ਦੀਆਂ ਆਉਂਦੀਆਂ ਨੇ।
ਹਾਂ, ਚੱਲ ਪੂਰੇ ਦੇ ਦੇ, ਚੋਂ ਵੀ 500 ਛੋਟ ਕਰ ਦਾਂਗੇ।
ਠੀਕ ਹੈ ਜੀ। ਲਓ ਜੀ, ਬਿਲਕੁਲ ਬਿਲਕੁਲ।
ਬਿਲਕੁਲ ਜਾਇਜ਼ ਮੁੱਲ ਆ, ਵੇਖ ਲਓ ਮਹੀਂ ਕਿੱਦਾਂ ਦੀ ਆ।
ਲਓ ਜੀ, ਤੋਕੜ ਗੱਭਣ 60,000 ਦੀ ਤੇ 500 ਰੁਪਈਆ ਬਾਈ ਕਹਿੰਦਾ ਕਿ ਛੋਟ ਵੀ ਕਰਾਂਗੇ।
ਹਾਂ, ਤੇ ਵੱਡੀ ਝੋਟੀ, ਛੋਟੀ ਨਹੀਂ ਆ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆਹ
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਗਾਂਹ ਦੂਜੇ ਸੂਏ ਨੂੰ ਰਕਮ ਦੀ ਆ। ਤੇ ਚੈੱਕ ਕਰ ਸਕਦੇ ਤੁਸੀਂ ਬਾਕੀ ਚੱਡੇ ਚੁੱਡੇ ਨੂੰ।
ਚੋਣ ਜਾਣ ਇੱਕ ਨੰਬਰ ਹੋਊਗੀ। ਬਾਕੀ ਮੇਰਾ ਵੀਰ ਕੋਈ ਜਿਹੜਾ ਨਹੀਂ ਵੀ ਆ ਸਕਦਾ, ਬੇਸ਼ੱਕ ਵੀਡੀਓ ਕਾਲ ਤੇ ਚਵਾ ਲੇ ਸਾਡੇ ਕੋਲ।
ਠੀਕ ਹੈ, ਠੀਕ ਹੈ ਜੀ।
ਗੱਭਣ ਪਾਸ ਕਰਕੇ ਲੈ ਜੇ, ਨਹੀਂ ਤਾਂ ਸਾਡੀ ਗਰੰਟੀ ਹੋਊਗੀ ਪਿੱਛੇ ਦੀ ਥਣਾਂ ਦੀ ਫੁੱਲ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀਆਂ ਵੇਖ ਲਓ ਕਿੱਦਾਂ ਦੀਆਂ ਤੇ ਮੁੱਲ ਵੀ।
ਬਿਲਕੁਲ ਬਿਲਕੁਲ ਜੀ।
ਹਾਂ।
ਲਓ ਜੀ, ਝੋਟੀਆਂ ਬਾਈ ਦੇ ਕੋਲ ਸਾਰੀਆਂ ਚੰਗੀਆਂ ਤੇ ਹਰ ਵੀਡੀਓ ਦੇ ਵਿੱਚ ਬੇਨਤੀ ਇਹੋ ਹੀ ਬਾਈ ਕਰਦਾ ਵਾ ਵੀ ਜਿਹੜਾ ਸੋਇਆ ਇੱਥੇ ਆਪਣੀ ਚੁਆਈ ਕਰਕੇ ਖੜਿਆ ਕਰੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।